ਜੇ ਫਤਿਹਗੜ੍ਹ ਸਾਹਿਬ ਜਾਂਦੇ ਆ, ਸਿਰ ਤੇ ਅਸੀਂ ਦਸਤਾਰ ਸਜਾਈ ਹੁੰਦੀ ਹੈ, ਪਰ ਕੰਨਾਂ 'ਚ ਨੱਤੀਆਂ ਪਾਈਆਂ ਹੁੰਦੀਆਂ ਨੇ, ਦਾੜ੍ਹੀ ਵੀ ਕਟਾਈ ਹੁੰਦੀ ਹੈ, ਮੂੰਹ ਤੇ ਦਾੜਾ ਪ੍ਰਕਾਸ਼ ਨਹੀਂ ਹੁੰਦਾ, ਕੇਸ ਵੀ ਨਹੀਂ ਹੁੰਦੇ, ਉੱਪਰ ਪਰਨਾ ਲਪੇਟਿਆ ਹੁੰਦਾ।
ਹੂੰ।
ਤੇ ਅਸੀਂ ਕਹਿੰਦੇ ਅਸੀਂ ਦਸਤਾਰ ਬੰਨ੍ਹੀ ਹੈ, ਦਸਤਾਰ ਬੰਨ੍ਹੀ ਨਹੀਂ ਹੈ, ਦਸਤਾਰ ਸਜਾਈ ਹੈ। ਕਿਉਂਕਿ ਕੱਪੜਾ ਜਿਹੜਾ ਹੁੰਦਾ ਹੈ, ਕੱਪੜਾ ਬੰਨ੍ਹਿਆ ਜਾ ਸਕਦਾ ਹੈ, ਪਰ ਜਿਹੜਾ ਤਾਜ ਹੁੰਦਾ ਹੈ ਨਾ ਤਾਜ, ਉਹ ਸ- ਉਹ ਸਜਾਇਆ ਜਾਂਦਾ ਹੈ, ਬੰਨ੍ਹਿਆ ਨਹੀਂ ਜਾਂਦਾ।
ਹੂੰ। ਹੂੰ।
ਤੇ ਇਹ ਜਿਹੜਾ ਤਾਜ ਏ, ਪਤਾ ਹੀ ਨਹੀਂ ਕਿੰਨੇ ਲੱਖਾਂ ਕਿੰਨੇ ਕਰੋੜਾਂ ਸੀਸ ਵਾਰਨ ਤੋਂ ਬਾਅਦ ਫਿਰ ਜਾ ਕੇ ਸਾਨੂੰ ਇਹ ਤਾਜ ਮਿਲਿਆ। ਫਤਿਹਗੜ੍ਹ ਸਾਹਿਬ ਜਾ ਕੇ ਅਸੀਂ ਉੱਥੇ ਮੱਥਾ ਟੇਕਦੇ ਹਾਂ ਤੇ ਮਹਾਰਾਜ ਨੂੰ ਦੁੱਖ ਨਾ ਲੱਗਦਾ ਹੋਵੇਗਾ? ਦੁੱਖ ਇਸ ਗੱਲ ਦਾ ਮਹਾਰਾਜ ਨੂੰ ਲੱਗਦਾ ਹੋਵੇਗਾ ਕਿ ਮੈਂ ਉਦੋਂ ਇਹ ਬਚਨ ਕੀਤਾ ਸੀ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ। ਕਿ ਮੈਂ ਤੇ ਇਹਨਾਂ ਦੇ ਵਿੱਚੋਂ ਆਪਣੇ ਪੁੱਤਰਾਂ ਦੇ ਦਰਸ਼ਨ ਕਰਨੇ ਸੀ, ਇਹਨਾਂ ਦੇ ਵਿੱਚੋਂ ਹੁਣ ਮੈਂ ਆਪਣੇ ਪੁੱਤਰਾਂ ਦੇ ਦਰਸ਼ਨ ਕਿੱਦਾਂ ਕਰਾਂ?
ਹੂੰ।
ਇਹਨਾਂ ਨੇ ਆਪਣੇ ਕੇਸ ਵੀ ਕਤਲ ਕਰ।